ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਵੀਡੀਓ ਬੇਹੱਦ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋ ਗਏ ਆ। ਇਸ ਟਾਈਮ ਮੈਂ ਮੌਜੂਦ ਆ ਪਿੰਡ ਕੱਲ ਖੁਰਦ ਦੇ ਵਿੱਚ ਤੇ ਰੰਮੀ ਬਾਈ ਦੇ ਕੋਲੇ, ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਤਿੰਨ ਨੀਲੀ ਰਾਵੀ ਦੀਆਂ ਟੇਢੀ ਧਾਰੀ ਵਾਲੀਆਂ ਮੱਝਾਂ ਤਿਆਰ ਬਰ ਤਿਆਰ ਖੜੀਆਂ ਵਾ ਮਿੱਤਰੋ ਬਾਈ ਦੇ ਕੋਲ। ਇੱਕ ਤੋਕੜ ਗੱਬਣ ਤੇ ਦੋ ਸੱਜਰਾਂ ਤੇ ਇੱਕ ਤੁਹਾਨੂੰ ਵਿਖਾਉਣੀ ਆ ਬੂਰੀ। ਚਾਰੇ ਜਾਨਵਰ ਹੀ ਅੱਜ ਮਿੱਤਰੋ ਅਲੱਗ ਜੀ ਕੁਆਲਿਟੀ ਦੇ ਬ੍ਰਾਂਡਡ ਪੀਸ ਹੀ ਆ ਸਾਰੇ। ਸਾਰੀ ਜਾਣਕਾਰੀ ਲਵਾਂਗੇ। ਲੈ ਵੀ ਮਿੱਤਰੋ, ਆਪਾਂ ਹੁਣ ਜਾਨਵਰਾਂ ਦੇ ਬਾਰੇ ਜਾਣਦੇ ਆਂ ਬਾਈ ਰੰਮੀ ਦੇ ਕੋਲੋਂ ਡਿਟੇਲ ਤੇ ਸਾਰੀ ਕਰਦੇ ਆਂ ਬਾਈ ਦੇ ਨਾਲ ਖੁੱਲ ਕੇ ਗੱਲਾਂ ਬਾਤਾਂ। ਆਓ ਮਿਲਦੇ ਆਂ ਬਾਈ ਨੂੰ। ਰੰਮੀ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ ਬਾਈ। ਤੇ ਬਾਈ ਜਾਨਵਰ ਫਿਰ ਪਹਿਲਾਂ ਵਾਲੇ ਵੇਚੇ ਸੀ?
ਹਾਂਜੀ, ਵਿਕ ਗਏ ਸੀ ਬਾਈ।
ਠੀਕ ਆ ਵੀਰੇ। ਆ ਬਾਈ ਅੱਜ ਫਿਰ ਤਿੰਨੇ ਹੀ ਟੇਢੀ ਧਾਰੀ ਵਾਲੀਆਂ ਬੰਨੀ ਬੈਠਾ ਲਿਆ ਹੈ।
ਹਾਂਜੀ ਹਾਂਜੀ ਬਾਈ, ਬਹੁਤ ਚੰਗੀਆਂ ਮੱਝਾਂ ਆ ਦੋਵੇਂ ਸੱਜਰ ਵੀ, ਇੱਕ ਤੋਕੜ ਗੱਭਣ।
ਠੀਕ ਆ, ਠੀਕ ਆ ਬਾਈ। ਆ ਜਿਹੜੀ ਬਾਈ ਕੰਧ ਦੇ ਨਾਲ ਖੜੀ ਆ ਪਹਿਲੇ ਨੰਬਰ ਤੇ ਲੇਵੇ ਵਾਲੀ ਝੋਟੀ, ਇਹਦਾ ਕਿੰਨਵਾਂ ਸੂਆ ਵਾ ਬਾਈ ਯਾਰ?
ਹਾਂਜੀ, ਇਹਨੇ ਦੂਜਾ ਸੂਆ ਸੂਣਾ ਬਾਈ।
ਠੀਕ ਆ।
ਹਾਂਜੀ,
ਤੇ ਕਿੰਨੇ ਦਿਨ ਬਾਕੀ ਹੈ ਬਾਈ?
ਇਹਦੇ 6 ਤਰੀਕ ਨੂੰ ਦਿਨ ਪੂਰੇ ਹੋਣੇ ਬਾਈ।
6 ਤਰੀਕ ਨੂੰ।
ਹਾਂਜੀ,
ਦੁੱਧ ਰੰਮੀ ਬਾਈ ਕੀ ਰਿਕਾਰਡ ਆ ਇਹਦਾ?
ਇਹਨੇ 13 ਕਿਲੋ ਦੁੱਧ ਦਿੱਤਾ ਪਹਿਲਾਂ ਨੇ ਜੀ।
ਪਹਿਲਾਂ ਨੇ 13 ਕਿਲੋ ਦੁੱਧ ਦਿੱਤਾ ਹੋਇਆ।
ਹਾਂਜੀ,
ਠੀਕ ਆ। ਤੇ ਰਮੀ ਬਾਈ ਇਹਦਾ ਗੱਬਣ ਗੁੱਬਣ ਦਾ ਕੁਝ ਪਤਾ, ਕਿਹੜੇ ਟੀਕੇ ਟੂਕੇ ਤੋਂ ਆ?
ਇਹ ਨੀਲੀ ਦਾ ਝੋਟਾ ਹੀ ਸੀਗਾ ਉਹਨਾਂ ਦੇ ਗੁਆਂਢ ਹੀ, ਜਿਨ੍ਹਾਂ ਤੋਂ ਲਈ ਆਪਾਂ ਟੇਢੀ ਧਾਰੀ ਵਾਲਾ।
ਠੀਕ ਆ, ਉੱਥੇ ਠੀਕ ਆ ਲੋਕ।
ਪਹਿਲਾਂ ਵੀ ਉਸੇ ਤੋਂ ਬਣੀ ਸੀ, ਕੱਟੀ ਦਿੱਤੀ ਸੀ, ਤੇ ਹੁਣ ਵੀ ਫੇਰ ਉਸੇ ਤੋਂ ਬਣੀ ਹੈ।
ਠੀਕ ਆ, ਠੀਕ ਆ ਬਾਈ। ਰਮੀ ਵੀਰੇ ਰੇਟ ਕੀ ਰਹੂਗਾ ਇਹਦਾ ਬਾਈ?
ਇਹਦਾ 1,30,000 ਰੁਪਈਆ ਜੀ।
1,30,000 ਰੁਪਈਆ ਮਾਨਤਾਨ ਹੋ ਜੂ ਇਹਦੇ ਵਿੱਚ ਬਾਈ?
ਹਾਂਜੀ ਹਾਂਜੀ, ਮਾਨਤਾਨ ਕਰ ਦਿਆਂਗੇ। ਲੇਵੇ ਤੇ ਨਾੜਾਂ ਆਏ ਆ ਜਿਵੇਂ ਗਾਈਆਂ ਦੇ ਨਹੀਂ ਹੁੰਦੀਆਂ, HF ਗਾਵਾਂ ਦੇ।
ਹਾਂ, ਹੁਣ ਕੱਢੀ ਬਾਹਰ ਨੂੰ ਰਮੀ ਵੀਰੇ, ਤੋਰੀ ਮਾੜੀ ਜਿਹੀ। ਲੈ ਵੀ ਮਿੱਤਰੋ ਗੈਪ ਗੂਪ ਵੇਖੋ ਥਣਾਂ ਦਾ ਤੁਸੀਂ, ਕਿਹਨਾਂ ਦੀ ਲੇਵੇ ਦੀ ਮਜ਼ਬੂਤੀ ਬਹੁਤ ਜ਼ਬਰਦਸਤ ਆ। ਢਾਂਚਾ ਸਰੀਰਕ ਬਣਤਰ ਵਾਲੇ ਪੱਖ ਤੋਂ 14 15 14 15 ਦੁੱਧ ਖੁੱਲਾ ਡੁੱਲਾ ਮੈਂਹ ਦੇ ਜੂਗੀ, ਕਿਉਂਕਿ ਬਈ ਮੈਂਹ ਨੂੰ ਲੇਵੇ ਤੇ ਬਰੀਕੀ ਬਹੁਤ ਚੰਗੀਆਂ ਲੱਗੀਆਂ ਹੋਈਆਂ। ਟੇਢੀ ਧਾਰੀ ਆ, ਦੇਖ ਸਕਦੇ ਹੋ ਤੁਸੀਂ ਸਾਰਾ ਜਿਹੜਾ ਕਰੈਕਟਰ ਆ ਇਹਦੇ, ਉਹ ਜਿਹੜੇ ਕਰਮ ਵਾਲੀ ਮਗਰਲੇ ਨਹੁੰਆਂ ਤੇ ਨਿਸ਼ਾਨ ਹੈਗੇ ਆ ਪੈਰਾਂ ਤੇ, ਮੂਹਰਲਿਆਂ ਤੇ ਹੈ ਨਹੀਂਗੇ ਬਾਈ। ਬਾਕੀ ਹੈਗੇ ਆ, ਹਾਂ ਉਹ ਅੰਦਰ ਹੈਗੇ ਆ।
ਥੱਲੇ ਅੰਦਰ ਬਾਹਰ ਚ
ਹਾਂ, ਮੂਹਰੇ ਵੀ ਬਾਈ ਅੰਦਰ ਨਿਸ਼ਾਨ ਦਿੱਤੇ ਆ, ਜਿਹੜਾ ਤੁਸੀਂ ਮੰਨ ਲਾ ਉਂਗਲ ਡੇਢ ਡੇਢ ਫੁੱਟਾ ਦਿੱਤਾ, ਇੰਨਾ ਕੁ ਦਿੱਤਾ ਹੋਇਆ ਅੰਦਰਲੇ ਪੱਖ ਤੋਂ ਨਿਸ਼ਾਨ ਚਾਰੇ ਆ ਲੱਤਾਂ ਤੇ ਜਿਹੜੇ ਕਵਰ ਕਰਦੀ ਆ ਕਰਮਾਂ ਵਾਲੀ। ਲੇਵੇ ਵਾਲੀ ਦੁੱਧ ਵਾਲੀ ਝੋਟੀ ਆ, 1,30,000 ਰੁਪਈਆ ਡਿਮਾਂਡ ਆ, ਮਾਨਤਨ ਬਣਦੇ ਰਮੀ ਵੀਰੇ। ਸਾਰੇ ਪਾਸੇ ਉਹਦੀ ਗੁੰਦੀ ਪਈ ਆ ਕਰਮਾਂ ਵਾਲੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। 2 ਨੰਬਰ ਤੇ ਜਿਹੜੀ ਮੈਂਹ ਆ ਰਮੀ ਬਾਈ ਇਹਦੇ ਬਾਰੇ ਦੱਸੀ ਵੀਰੇ।
ਇਹਨੇ ਤੀਜਾ ਸੂਆ ਸੂਣਾ ਜੀ।
ਇਹ ਕਿੰਨੇ ਦਿਨ ਲੈ ਜੂਗੀ ਵੀਰੇ?
ਇਹਦੇ ਹਜੇ ਹਫਤਾ ਪਿਆ ਇੱਕ।
ਠੀਕ ਆ। ਦੁੱਧ ਦਾ ਕੀ ਰਿਕਾਰਡ ਆ ਰਮੀ ਬਾਈ?
ਇਹਨੇ 15 ਕਿਲੋ ਦੁੱਧ ਦਿੱਤਾ ਦੂਜੇ ਸੂਏ ਜੀ।
ਠੀਕ ਆ ਵੀਰੇ। ਇਹਦਾ ਵੀਰੇ ਕੋਈ ਪਤਾ ਸੀਮਨ ਸੂਮਨ ਦਾ ਕਿ ਨਹੀਂ?
ਨਹੀਂ, ਇਹਦੇ ਵੀ ਸਰਕਾਰੀ ਟੀਕਾ ਹੀ ਭਰਾਇਆ ਬਾਈ।
ਠੀਕ ਆ ਬਾਈ। ਰੇਟ ਵੀਰੇ ਇਹਦਾ?
ਹਾਂਜੀ ਹਾਂਜੀ ਹਾਂਜੀ, ਇਹਦਾ 1,40,000 ਜੀ।
ਹੈ ਬਾਈ ਰਮੀ, ਇਹਦਾ ਰੇਟ 1,40,000।
ਬਹੁਤ ਵੱਡੀ ਮੱਝ ਆ ਬਾਈ।
ਠੀਕ ਆ। ਹਾਂ, ਲੈ ਵੀ ਮਿੱਤਰੋ, ਮੈਂ ਪੂਰੀ ਡਬਲ ਡੁਬਲ ਆ, ਸਰੀਰਕ ਪੱਖ ਤੋਂ ਵੀ, ਮਜ਼ਬੂਤੀ ਵਾਲੇ ਪੱਖ ਤੋਂ ਵੀ। ਲੈ ਮਜ਼ਬੂਤੀ ਮਜ਼ਬਾਤੀ ਬਹੁਤ ਆ ਮੈਂ ਦੀ। ਲਿਆ ਵੀਰੇ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਆ, ਸਰੀਰਕ ਪੱਖ ਵਾਲੇ ਤੋਂ ਬਹੁਤ ਡਬਲ ਮੈਂ ਆ, ਦੇਖ ਸਕਦੇ ਆ ਤੁਸੀਂ। ਅਡਰ ਦੀ ਕੁਆਲਿਟੀ ਜਿੰਨੀ ਹੈਗੀ ਆ ਖੁੱਲੀ ਡੁੱਲੀ, ਕਿਉਂਕਿ ਅਜੇ ਮੈਂ ਦੇ ਦਿਨ ਪਏ ਆ, ਕੱਚੀ ਆ ਮੈਂ। ਜਿਵੇਂ ਜਿਵੇਂ ਕਰਮਾਂ ਵਾਲੀ ਤਿਆਰੀ ਕਰੂਗੀ ਉਵੇਂ ਉਵੇਂ ਇਹਨੇ ਪੂਰੀ ਵਧੀਆ ਤੇ ਸੋਹਣੀ ਤਿਆਰ ਹੋ ਜਾਣਾ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਬਣਦੇ ਪਏ ਰਮੀ ਵੀਰੇ ਨੂੰ ਜਿਹੜੇ ਨੇ ਪੂਰੀ ਫਿੱਟ ਬਿੱਟ ਐਨ ਪੂਰੀ ਬੰਬ ਤਿਆਰ ਹੋਣਾ ਮੈਂ ਨੇ ਥੱਲੋਂ, ਕਿਉਂਕਿ ਮੈਂ ਇਹਨੂੰ ਥਣ ਦੀ ਕੁਆਲਿਟੀ ਵੀ ਪੂਰੀ ਚੰਗੀ ਆ। ਦੇਣਾ ਜੇ ਕਿੰਨੇ ਪਏ ਆ ਇਹਦੇ ਰਮੀ ਵੀਰੇ?
ਹਫਤਾ ਪਿਆ ਜੀ।
ਠੀਕ ਆ ਬਾਈ ਜੀ,
ਬਹੁਤ ਚੋਣ ਚੂਣ ਚੰਗੀ ਆ, ਐ ਜਮਾ ਪੋਲੀ, ਥਣਾਂ ਨੂੰ ਹੱਥ ਲਾਈਏ ਐ ਆਉਂਦੀ ਆ ਢੋਕ।
ਠੀਕ ਆ, ਠੀਕ ਆ ਬਾਈ। ਤੇ ਆਹ ਬਾਈ 3 ਨੰਬਰ ਵਾਲੀ ਜਿਹੜੀ ਮੈਂ ਆ,
ਇਹ 4.5 ਮਹੀਨਿਆਂ ਦੀ ਗੱਭਣ ਆ ਜੀ ਤੇ 6 ਕਿਲੋ ਦੁੱਧ ਆ ਜੀ।
ਠੀਕ ਆ, ਠੀਕ ਆ। ਤੇ ਰਮੀ ਬਾਈ ਕਿੰਨੇ ਦੀ ਦੇ ਦਈਏ ਵੀਰੇ?
ਇਹ ਆਪਾਂ ਦੇ ਦਿਆਂਗੇ ਬਾਈ ਜੀ 70,000 ਦੀ ਦੇ ਦਿਆਂਗੇ, ਵਿੱਚੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, 70,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਬਾਈਆਂ ਦਾ। 4.5 ਦੀ ਗੱਭਣ ਆ, 6 ਕਿਲੋ ਦੁੱਧ ਮਿਲਦੀ ਕੀ ਟੀਕੇ ਤੇ ਕਿ ਪਹਾੜੇ ਤੇ?
ਪਹਾੜੇ ਦੇ ਟਾਈਮ ਬਾਈ।
ਠੀਕ ਆ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ ਮਿੱਤਰੋ।
ਚੋਣ ਚੂਣ ਬਹੁਤ ਪੋਲੀ ਆ।
ਔਰ ਠੀਕ ਆ ਵੀਰੇ। ਲੈ ਮਿੱਤਰੋ, ਚੋਣ ਚਾਣ ਚੰਗਾ ਲੱਗਾ ਬਾਈਆਂ ਦਾ, ਇਹਨੂੰ ਵੀ ਕਰਮ ਵਾਲੀ ਨੂੰ। ਜਦੋਂ ਆਈ ਉਦੋਂ ਰੰਗ ਹੋਰ ਸੀ, ਹੁਣ ਕਾਲੀ ਹੋ ਗਈ ਹਨਾ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਤੁਸੀਂ ਇਹਦਾ ਚਮੜੀ ਚਮੜੀ ਦੀ ਮੈਂ ਦੀ ਚੰਗੀ ਆ, ਬਰੀਕੀ ਸਾਰੀ ਚੰਗੀ ਆ ਜਿੰਨੀ ਹੈਗੀ ਆ, ਮੈਂ ਮੂੰਹ ਮੱਥੇ ਲੱਗਦੀ ਆ ਬਾਈ। ਤੇ ਇਹਦਾ ਰੇਟ ਆ ਜਿਹੜਾ 70,000 ਰੁਪਈਆ ਵਾ, ਮਾਨਤਾਨ ਹੋ ਜੂ। ਇਹ ਤਿੰਨ ਹੋ ਗਈਆਂ ਟੇਡੇ ਪਟੇ ਤੇ ਨੀਲੀ ਰਾਵੀ ਦੀਆਂ। ਹੁਣ ਆ ਗਈ ਇੱਕ ਬੂਰੀ ਬਾਈ, ਇਹਦੇ ਬਾਰੇ ਦੱਸੀ ਬੂਰੀ ਬਾਰੇ।
ਬੂਰੀ ਨੇ ਦੂਜਾ ਸੂਆ ਸੂਣਾ ਜੀ।
ਠੀਕ ਆ, ਇਹਦਾ ਕਿੰਨਾ ਟਾਈਮ ਪਿਆ ਵੀਰੇ?
ਹਾਂਜੀ। ਇਹਦੇ ਬਸ 15 ਕੁ ਦਿਨ ਰਹਿ ਗਏ ਜੀ, ਦੁੱਧ ਲਾਉਣ ਲੱਗ ਪਈ ਆ।
ਠੀਕ ਠੀਕ ਆ,
ਇਹ ਨਾ ਯਾਰ ਅਗਲਾ ਵਪਾਰੀ ਨੂੰ ਕਹਿ ਦਿੰਦਾ, ਮੱਝ ਮੋੜ ਦਿੰਦਾ, ਅਗਲਾ ਕਹਿੰਦਾ ਵੀ ਟਾਈਮ ਵੱਧ ਲੈ ਗਈ।
ਹਾਂ
ਇਹ ਹੁਣ ਕਿਸੇ ਦੇ ਘਰੋਂ ਲਈ ਸੀ, ਉਹ ਆਂਦੇ 28 ਤਰੀਕ ਨੂੰ ਲੈ ਕੇ ਆਂਦੀ, ਉਹ ਆਂਦੇ 2 ਮਹੀਨੇ ਲੈਂਦੀ ਨਹੀਂ, ਤੇ ਅੱਜ ਕਿੰਨੀ ਤਰੀਕ ਹੋ ਗਈ ਹਿਸਾਬ ਲਾ ਲਾ, ਹੈ 15 ਦਿਨ ਹੋਰ ਨਹੀਂ ਸੁਣਦੀ।
ਹਾਂ ਹਾਂ ਹਾਂ, ਮਹੀਨਾ ਹੀ ਨਹੀਂ ਹੁੰਦੀ ਅਜੇ।
ਹਾਂ ਵੀ ਘਰ ਵਾਲੇ ਵੀ ਅੱਜ ਕੱਲ੍ਹ ਝੂਠ ਮਾਰ ਦਿੰਦੇ ਆ।
ਹਾਂ, ਵਪਾਰੀ ਨੂੰ ਤਾਂ ਕਹਿਣਾ ਬਹੁਤ ਸੌਖਾ, ਹਾਂ, ਤੇ ਘਰ ਵਾਲੇ ਨੂੰ ਹੁਣ ਉਹੀ ਤਾਂ ਗੱਲ ਆ ਯਾਰ, ਹੁਣ ਉਹ ਆਪਦੇ ਆਪ 'ਚ ਚੰਟ ਹੋਣਗੇ ਵੀ ਅਸੀਂ ਚੰਟ ਪੁਣਾ ਕੀਤਾ।
ਹਾਂ, ਵਪਾਰੀ ਨੂੰ ਤਾਂ ਅਗਲਾ ਕਹਿੰਦਾ ਬਈ ਅਸੀਂ ਮੋੜ ਜਾਂਦੇ ਆ, ਤੇ ਘਰ ਵਾਲੇ ਨੂੰ ਕੋਈ ਨਹੀਂ ਮੋੜਦਾ ਬਈ, ਅਗਲਾ ਨਿਆਂ ਨਹੀਂ ਦਿੰਦਾ ਪਏ। ਹਾਂ, ਤੇ ਪੂਰੇ ਆਪਾਂ ਉਦੋਂ ਵੀ ਦੱਸਿਆ ਸੀ, ਉਹ ਆਂਦੇ 8 ਮਹੀਨਿਆਂ ਦੀ ਗੱਭਣ ਆ, ਕਹਿੰਦੇ 2 ਮਹੀਨੇ ਲੈਂਦੀ ਨਹੀਂ, 2 ਤੋਂ ਘੱਟ ਹੀ ਲਊਗੀ।
ਹੂੰ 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 ਯਾਰ ਚੈੱਕ ਹੀ ਕਰਾ ਲਿਆ ਵੇ ਬਾਈ।
ਤੇ ਹਾਂ, ਚੈੱਕ ਕਰਾ ਕੇ ਲਵੇ, ਪਰ ਹੁਣ ਦੁੱਧ ਲਾਉਣ ਲੱਗ ਪਈ, ਹੁਣ 15 ਦਿਨਾਂ ਤੋਂ ਬਾਅਦ ਲੈਂਦੀ। ਮੈਂ ਚੈੱਕ ਕਰਾਈ ਸੀ, ਮੈਂ ਤਾਂ ਕਿਹਾ ਡਾਕਟਰ ਨੇ ਘੱਟ ਪਤਾ ਲੱਗਾ ਹੋਣਾ, ਡਾਕਟਰ ਨੇ 7.5 ਦੀ ਮੈਨੂੰ ਦੱਸਿਆ ਸੀ।
ਹਾਂ ਹੂੰ
ਡਾਕਟਰ ਦੇ ਹਿਸਾਬ ਨਾਲ ਸਹੀ 15 ਦਿਨ ਪਏ ਆ ਹਜੇ।
ਹੂੰ ਹੂੰ ਤੇ ਬਾਈ ਨੰਬਰ ਦਈ ਰਮੀ ਵੀਰੇ।
ਨੰਬਰ 9781069724। ਦੋ ਮੱਝਾਂ ਅੰਦਰ ਵੀ ਆ ਬਈ, ਇੱਕ ਤਾਜੀ ਸੂਈ ਆ ਬਈ ਕੱਲ੍ਹ ਹੀ।
ਠੀਕ ਆ, ਉਹ ਕਿਹੜੀਆਂ ਬਾਈ ਇੱਧਰ ਦੱਸ ਦੇ ਮੈਨੂੰ। ਆਹ ਜਿਹੜੀ ਸਾਹਮਣੇ,
ਨਹੀਂ ਆਵੇ ਇੱਧਰ ਗੁੱਟ ਚ ਆ।
ਹਾਂ
ਇੱਕ ਮਿੰਟ,
ਇਹਨਾਂ ਦੇ। ਰਮੀ ਬਾਈ ਇਹ ਕਦੋਂ ਸੂਈ ਆ ਮੱਝ?
ਇਹ ਕੱਲ੍ਹ ਸੂਈ ਆ ਜੀ।
ਠੀਕ ਆ, ਤੇ ਉਹਦਾ ਕੀ ਰਿਕਾਰਡ ਬਾਈ?
ਹਾਂਜੀ, ਦੁੱਧ ਇਹ ਦੇ ਦਿੰਦੀ ਬਾਈ 12 ਕੁ ਲੀਟਰ। ਇਹਦਾ 80,000 ਰੁਪਇਆ ਮੁੱਲ ਆ ਬਾਈ। ਕੱਢ ਦੇ ਇਹਨੂੰ ਯਾਰ ਬਾਹਰ ਕੱਢ ਹੀ ਤੋਂ ਹੈ।
ਇਹਦਾ ਦੱਸ ਦਿਓ
ਇਹ ਥੱਲੇ 7 ਕਿਲੋ ਦੁੱਧ ਆ ਬਾਈ।
ਵੀਰੇ।
ਇਹ ਦੋਵੇਂ ਟਾਈਮ ਥਾਪੀ ਤੇ ਮਿਲਦੀ ਆ, ਕੋਈ ਪਹਾੜਾ ਨਹੀਂ ਪਾਉਣ ਦੀ ਲੋੜ, ਕੋਈ ਟੀਕਾ ਨਹੀਂ, ਜਮਾਂ ਹੀ ਲੈਂਦੀ ਨਾ ਲੱਤ ਮਾਰੇ। ਹਾਂ, ਇਹਦਾ 50,000 ਮੁੱਲ ਆ ਜੀ। ਹਾਂਜੀ, 50,000।
ਨਹੀਂ ਮਿੱਤਰੋ, 50,000।
ਬਹੁਤ ਵੱਡੀ ਝੋਟੀ ਆ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ।
ਮੈਂ ਜੋ ਦਲਾਲੀ ਕਰਾਂ 2 ਲੱਖ ਮੰਗ ਲੈਂਦਾ।
ਇਹਦਾ ਬਿਨਾਂ ਸਾਹ ਵਾਲੇ ਘਰੋਂ ਆਈ ਆ, ਕੱਦ ਕੁੱਦ ਬਹੁਤ ਆ ਝੋਟੀ ਦਾ, ਮੂੰਹ ਬਹੁਤ ਸੋਹਣਾ।
ਠੀਕ ਹੈ ਵੀਰੇ।
ਹਾਂ।
ਬਸ ਉਹ ਘਰੇ ਰੱਖਣ ਵਾਲੇ ਬੰਦੇ ਨੂੰ ਕੀ ਮਾੜੀ ਹੈ ਯਾਰ। ਇਹ ਬਣੀ ਬੁਣੀ ਆ ਕੋਈ ਰਮੀ ਬਾਈ?
ਹਾਂ, ਥਾਪੀ ਤੇ ਮਹੀਨੇ ਡੇਢ ਮਹੀਨੇ ਦੱਸਿਆ, ਪਤਾ ਨਹੀਂ ਬਾਈ ਝੂਠ ਹੀ ਹੋਊਗਾ।
ਠੀਕ ਆ, ਠੀਕ ਆ।
ਹਾਂ, ਝੋਟੀ ਦੁੱਧ ਵਾਲੀ।
ਇੱਕ ਗੱਲ ਆ, ਝੋਟੀ ਦੁੱਧ ਵਾਲੀ ਆ।
ਹਾਂ, ਜੇ ਸੇਵਾ ਹੋ ਜਾਏ ਦੁੱਧ 8-9 ਕਿਲੋ ਕਰ ਜੂਗੀ, 10 ਕਿਲੋ, ਕਿਉਂਕਿ
ਹਾਂ ਹਾਂ, ਨਹੀਂ ਮਿੱਤਰੋ, 50,000 ਦੇ ਵਿੱਚ ਕੋਈ ਮਾੜੀ ਨਹੀਂ, ਜਿੰਨੇ ਝੋਟੀ ਝਾਟੀ ਹੈਗੀ ਆ ਘਰੇ ਨਾ ਫੰਡਰ ਫੁੰਡਰ ਨਹੀਂ ਉਹ ਕਰਮ ਵਾਲੀ ਨੂੰ। ਤੇ ਆਹ ਜਾਨਵਰ ਆ ਬਾਈ ਦੇ, ਸਾਰੇ ਜਾਨਵਰਾਂ ਦੇ ਡਿਟੇਲ ਲੈਤੀ ਆ। ਨੰਬਰ ਬਾਈ ਦਾ 98769, ਮੈਂ 97810 ਤੇ ਗਾ 69724।
69724।
ਠੀਕ ਆ, 97810 69724 ਬਾਈ ਦਾ ਨੰਬਰ ਆ, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।